ਘਰ ਵਿੱਚ ਕੋਈ ਵੀ ਅਖਬਾਰ ਨਹੀਂ ਸੀ ਆਉਂਦਾ, ਕਿਤਾਬਾਂ ਤਾਂ ਬਹੁਤ ਦੂਰ ਦੀ ਗੱਲ ਹੈ। ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹਿਆ, ਪਿੰਡ ਦੇ ਸਕੂਲ ਵਿੱਚੋਂ ਹੀ 10ਵੀਂ ਜਮਾਤ ਕੀਤੀ, ਕਾਲਜ ਵਿੱਚ ਗਿਆ। ਕਾਲਜ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਸੂਝ ਨਹੀਂ ਸੀ ਵੀ ਤੂੰ ਕਾਹਦੇ ਲਈ ਪੜ੍ਹਾਈ ਕਰ ਰਿਹਾ ਹੈ। BA ਕਰ ਲਈ, ਕੋਈ ਸਮਝ ਨਹੀਂ ਆਇਆ ਵੀ ਹੁਣ ਕੀ ਕਰਾਂ। ਫੌਜ 'ਚ ਨੌਕਰੀ ਨਿਕਲੀ, ਉੱਥੇ ਗਿਆ, ਉੱਥੇ ਅਨਫਿੱਟ ਹੋ ਗਿਆ। ਏਅਰ ਫੋਰਸ ਦੀ ਨੌਕਰੀ ਨਿਕਲੀ, ਉੱਥੇ ਗਿਆ, ਉੱਥੇ ਅਨਫਿੱਟ ਹੋ ਗਿਆ। BEd ਕਰ ਲਈ, ਮਾਸਟਰ ਬਣ ਗਿਆ। ਉਦੋਂ ਮਾਮੂਲੀ ਜਿਹੀ ਤਨਖਾਹ ਹੁੰਦੀ ਸੀ। ਫਿਰ ਕਿਸੇ ਨੇ ਦੱਸਿਆ ਵੀ ਜੇ ਆਪਾਂ ਹਿਮਾਚਲ ਪ੍ਰਦੇਸ਼ ਚਲੇ ਜਾਈਏ, ਉੱਥੇ ਪਹਾੜੀ ਅਲਾਉਂਸ ਨੇ, ਹੋਰ ਨੇ, ਉੱਥੇ ਤਨਖਾਹ ਵੀ ਡਬਲ ਮਿਲਦੀ ਹੈ। ਉੱਥੇ 3 ਸਾਲ ਫਿਰ ਨੌਕਰੀ ਕੀਤੀ। ਜਦੋਂ ਮੈਂ ਇੱਕ ਵਾਰ ਪਿੰਡ ਗਿਆ ਛੁੱਟੀਆਂ 'ਚ, ਜਿਹੜੇ ਮੇਰੇ ਨਾਲ ਪਿੰਡਾਂ ਦੇ ਕੋਈ 7ਵੀਂ 'ਚੋਂ ਫੇਲ ਹੋ ਗਿਆ ਸੀ, ਕੋਈ 8ਵੀਂ 'ਚੋਂ ਫੇਲ ਹੋ ਗਿਆ ਸੀ, ਕਲਕੱਤੇ ਗਏ ਸੀ, ਉਹ ਸਬੱਬ ਨਾਲ ਪਿੰਡ ਆਏ ਹੋਏ ਸੀ। ਮੈਨੂੰ ਪੁੱਛਦੇ ਨੇ ਤੈਨੂੰ ਕਿੰਨੀ ਤਨਖਾਹ ਮਿਲਦੀ ਹੈ? ਆਪਣੇ ਜਾਣੇ ਪੂਰਾ ਵੱਡੇ ਮਾਣ ਨਾਲ ਦੱਸਿਆ, ਮੈਂ ਕਿਹਾ 350 ਰੁਪਈਆ ਮਿਲਦਾ ਹੈ। ਕਹਿੰਦਾ ਬਸ ਇੰਨੇ ਕੁ? ਕਹਿੰਦਾ ਅਸੀਂ ਇੱਕ ਡੰਗ ਦੀ ਰੋਟੀ ਆ ਸਾਡੀ ਉੱਥੇ ਢਾਬੇ ਤੇ 350 ਦੀ। ਮੈਂ ਹਿਮਾਚਲ ਚੋਂ ਸਿੱਧਾ ਉੱਥੇ ਚਲਾ ਗਿਆ ਕਲਕੱਤੇ, ਡਰਾਈਵਰੀ ਸਿੱਖੀ, ਫਿਰ ਟਰੱਕ ਚਲਾਇਆ ਉੱਥੇ 10 ਸਾਲ ਮੈਂ ਆਪ ਚਲਾਇਆ, ਫਿਰ ਟਰਾਂਸਪੋਰਟ ਬਣਾਈ। ਹਰ ਇੱਕ ਦੇ ਅੰਦਰ ਕੁਝ ਨਾ ਕੁਝ ਕਲਾਵਾਂ ਪਈਆਂ ਹੁੰਦੀਆਂ ਨੇ। ਨਾਗਮਣੀ ਮੈਗਜ਼ੀਨ ਛਪਦਾ ਹੁੰਦਾ ਸੀ ਉਦੋਂ ਅੰਮ੍ਰਿਤਾ ਪ੍ਰੀਤਮ ਦਾ, ਉਹਦੇ ਵਿੱਚ ਛਪਣਾ ਲੇਖਕ ਆਪਣੀ ਮਾਣ ਵਾਲੀ ਗੱਲ ਸਮਝਦੇ ਸੀਗੇ। ਮੈਂ ਉਹ ਭੇਜਿਆ ਤੇ ਅੰਮ੍ਰਿਤਾ ਪ੍ਰੀਤਮ ਦਾ ਖਤ ਆਇਆ, ਕਹਿੰਦੀ ਮੈਂ ਨਹੀਂ ਜਾਣਦੀ ਤੂੰ ਕੌਣ ਹੈ, ਪਰ ਜੇ ਤੇਰਾ ਅਨੁਭਵ ਸੜਕਾਂ ਬਾਰੇ, ਡਰਾਈਵਰਾਂ ਬਾਰੇ, ਢਾਬਿਆਂ ਬਾਰੇ ਹੈਗਾ ਤਾਂ ਤੂੰ ਲਗਾਤਾਰ ਲਿਖ, ਨਾਗਮਣੀ ਤੈਨੂੰ ਪਲੇਟਫਾਰਮ ਦੇਊਗੀ। ਚਿੱਠੀ 'ਚ ਇਹ ਵੀ ਲਿਖਿਆ ਸੀ ਇਹਦਾ ਨਾਂ ਕੋਈ ਵੀ ਰੱਖ ਲਾ, ਜਿਵੇਂ ਖਬਰਨਾਮਾ, ਜ਼ਿੰਦਗੀਨਾਮਾ, ਇਸ ਤਰ੍ਹਾਂ ਦੇ ਨਾਂ ਹੈ। ਤੇ ਮੈਂ ਕਿਹਾ ਸੜਕਨਾਮਾ, ਸੜਕਾਂ ਦੀ ਗੱਲ ਹੈ। ਮੈਨੂੰ ਬਿਲਕੁਲ ਇਹ ਨਹੀਂ ਸੀ ਪਤਾ ਕਿ ਇਹ ਨਾਂ ਨੇ ਤੇਰੀ ਪਛਾਣ ਬਣਨਾ, ਇਹ ਨਾਂ ਨੇ ਤੇਰੇ ਨਾਲ, ਔਰ ਬਲਦੇਵ ਸਿੰਘ ਇਕੱਲੇ ਨਾਲੋਂ Baldev ਸਿੰਘ sadaknama ਕਰਕੇ ਤੂੰ ਜਾਣਿਆ ਜਾਣਾ। Ang sang tv ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ। ਮੈਂ ਅੱਜ ਜਦੋਂ ਬਹੁਤ ਪਿੱਛੇ ਮੁੜ ਕੇ ਦੇਖਦਾ ਆਪਣੇ ਬਚਪਨ ਵੱਲ, ਮੈਂ ਸੋਚਦਾ ਅਜਿਹਾ ਕੀ ਸੀ ਜ਼ਿੰਦਗੀ 'ਚ ਵੀ ਤੂੰ ਪਿੰਡਾਂ ਦੇ ਪ੍ਰਾਇਮਰੀ ਸਕੂਲ 'ਚ ਪੜ੍ਹ ਕੇ ਬਾਅਦ ਵਿੱਚ ਕਿਤਾਬਾਂ ਨਾਲ ਜੁੜਿਆ, ਸਾਹਿਤ ਨਾਲ ਜੁੜਿਆ। ਬਹੁਤ ਹੈਰਾਨੀ ਹੁੰਦੀ ਹੈ ਮੈਨੂੰ। ਘਰ ਵਿੱਚ ਕੋਈ ਵੀ ਅਖਬਾਰ ਨਹੀਂ ਸੀ ਆਉਂਦਾ, ਕਿਤਾਬਾਂ ਤਾਂ ਬਹੁਤ ਦੂਰ ਦੀ ਗੱਲ ਹੈ। ਮਾਂ ਬਾਪ ਅਨਪੜ੍ਹ ਸਨ, ਉਹਨਾਂ ਦੇ ਮਨ 'ਚ ਇਹ ਜ਼ਰੂਰ ਇੱਕ ਸੁਪਨਾ ਸੀ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਹੈ, ਪਰ ਸਾਧਨ ਨਹੀਂ ਸਨ ਵੱਡੇ ਤੇ ਸੁਪਨੇ ਵੀ ਨਹੀਂ ਸਨ ਵੱਡੇ। ਮੈਂ ਸਮਝਦਾ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹਿਆ, ਪਿੰਡ ਦੇ ਸਕੂਲ ਵਿੱਚੋਂ ਹੀ 10ਵੀਂ ਜਮਾਤ ਕੀਤੀ, ਕਾਲਜ ਵਿੱਚ ਗਿਆ। ਉਦੋਂ ਤੱਕ ਵੀ ਨਾ ਮੇਰੇ ਮਨ 'ਚ ਕੋਈ ਇਹੋ ਜਿਹੀ ਰੀਝ ਸੀ ਮੈਂ ਕਿਸ ਪਾਸੇ ਜਾਣਾ ਹੈ, ਨਾ ਅਧਿਆਪਕਾਂ ਨੇ ਇਹੋ ਜਿਹੀ ਕੋਈ ਸੇਧ ਦਿੱਤੀ ਵੀ ਤੂੰ ਕੀ ਬਣਨਾ ਚਾਹੁੰਦਾ ਹੈ ਜਾਂ ਅਸੀਂ ਤੈਨੂੰ ਕੀ ਬਣਾਉਣਾ ਚਾਹੁੰਦੇ ਹਾਂ। ਪਰ ਬਾਅਦ 'ਚ ਮੈਂ ਪੜ੍ਹਿਆ ਵੀ ਆਦਮੀ ਨੂੰ ਪਰਿਸਥਿਤੀਆਂ ਬਣਾਉਂਦੀਆਂ ਨੇ।
ਤਾਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਗਏ। ਕਾਲਜ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਸੂਝ ਨਹੀਂ ਸੀ ਵੀ ਤੂੰ ਕਾਹਦੇ ਲਈ ਪੜ੍ਹਾਈ ਕਰ ਰਿਹਾ ਹੈ। ਮੈਟ੍ਰਿਕ ਤੋਂ ਬਾਅਦ ਐਫ.ਏ. ਕਰ ਲਈ, ਉਦੋਂ ਐਫ.ਏ. ਹੁੰਦੀ ਸੀ, ਬੀ.ਏ. ਕਰ ਲਈ। ਕੋਈ ਸਮਝ ਨਹੀਂ ਆਇਆ ਵੀ ਹੁਣ ਕੀ ਕਰਾਂ। ਜੇ ਫੌਜ 'ਚ ਨੌਕਰੀ ਨਿਕਲੀ ਉੱਥੇ ਗਿਆ, ਉੱਥੇ ਅਨਫਿੱਟ ਹੋ ਗਿਆ। ਏਅਰ ਫੋਰਸ ਦੀ ਨੌਕਰੀ ਨਿਕਲੀ, ਉੱਥੇ ਗਿਆ, ਉੱਥੇ ਅਨਫਿੱਟ ਹੋ ਗਿਆ। ਹੋਰ ਇੱਕ ਦੋ ਇਹੋ ਜਿਹੇ ਥਾਵਾਂ 'ਤੇ ਗਿਆ, ਕੋਈ ਬੰਗਾਲ ਤੋਂ ਆਇਆ, ਕੋਈ ਕੇਰਲਾ ਤੋਂ ਆਇਆ। ਉਹਨਾਂ ਦੇ ਵਿੱਚ ਮੈਂ ਜਦੋਂ ਪਿੰਡਾਂ ਦੇ ਵਿੱਚੋਂ ਪੜ੍ਹ ਕੇ ਬੀ.ਏ. ਕਰਕੇ ਜਾਂਦਾ ਸੀ ਤੇ ਉਹਨਾਂ ਦੇ ਨਾਲ ਨਾ ਉਸ ਤਰ੍ਹਾਂ ਦੀ ਅੰਗਰੇਜ਼ੀ ਬੋਲ ਸਕਦਾ ਸੀ, ਨਾ ਉਸ ਤਰ੍ਹਾਂ ਦੀ ਕੋਈ ਸਿਸਟਮ ਦੀ ਜਾਂ ਘਟਨਾਵਾਂ ਦੀ ਕੋਈ ਸੂਝ ਸੀ ਵੀ ਉਹਨਾਂ ਨਾਲ ਜੇ ਸੰਵਾਦ ਰਚਾਉਂਦਾ ਸੀ ਤਾਂ ਗੱਲਬਾਤ ਉਹਨਾਂ ਦੇ ਬਰਾਬਰ ਮੈਂ ਮਿੱਕ ਸਕਦਾ। ਸੋ ਜਦੋਂ ਨਹੀਂ ਕਿਸੇ ਪਾਸੇ ਵੀ ਨਹੀਂ ਗੱਲ ਬਣੀ ਤਾਂ ਇੱਕ ਸਾਡੇ 'ਚ ਇਹ ਹੁੰਦਾ ਵੀ ਚਲੋ ਹੁਣ ਨਹੀਂ ਹੋਰ ਕੁਝ ਕਿਤੇ ਹੱਥ ਅੜਦਾ ਤਾਂ ਬੀਐਡ ਕਰ ਲੈਂਦੇ ਹਾਂ। ਬੀਐਡ ਕਰ ਲਈ, ਮਾਸਟਰ ਬਣ ਗਿਆ, ਸਕੂਲ ਦੇ ਵਿੱਚ ਅਧਿਆਪਕ ਵੀ ਲੱਗ ਗਿਆ। ਉਦੋਂ ਅੱਜ ਵਾਂਗੂ ਧਰਨੇ ਨਹੀਂ ਸੀ ਦਿੰਦੇ ਵਿਦਿਆਰਥੀ ਜਾਂ ਜਿਹੜੇ ਟੀਚਰ ਬਣਦੇ ਸੀ ਜਾਂ ਕੱਛਾਂ ਵਿੱਚ ਸਰਟੀਫਿਕੇਟ ਲੈ ਕੇ ਚੌਂਕਾਂ ਵਿੱਚ ਨਹੀਂ ਸੀ ਬੈਠਦੇ। ਤੋ ਨੌਕਰੀ ਮਿਲ ਗਈ। ਉਦੋਂ ਤੱਕ ਵੀ ਮਨ ਵਿੱਚ ਇਸ ਤਰ੍ਹਾਂ ਸੀ ਵੀ ਸ਼ਾਇਦ ਮੈਂ ਇਸ ਕੰਮ ਲਈ ਨਹੀਂ ਬਣਿਆ ਹੋਇਆ। 3 ਸਾਲ ਨੌਕਰੀ ਕੀਤੀ। ਉਦੋਂ ਮਾਮੂਲੀ ਜਿਹੀ ਤਨਖਾਹ ਹੁੰਦੀ ਸੀ। ਇਹ ਉਹਨਾਂ ਵੇਲਿਆਂ ਦੀ ਗੱਲ ਹੈ, 64-65 ਦੀ ਗੱਲ, 1964-65 ਦੀ। ਫਿਰ ਕਿਸੇ ਨੇ ਦੱਸਿਆ ਵੀ ਜੇ ਆਪਾਂ ਹਿਮਾਚਲ ਪ੍ਰਦੇਸ਼ ਚਲੇ ਜਾਈਏ, ਉੱਥੇ ਪਹਾੜੀ ਅਲਾਉਂਸ ਨੇ, ਹੋਰ ਨੇ, ਉੱਥੇ ਤਨਖਾਹ ਵੀ ਡਬਲ ਮਿਲਦੀ ਹੈ ਪੰਜਾਬ ਨਾਲੋਂ। ਤਾਂ ਉਹਨਾਂ ਦੇ ਪਿੱਛੇ ਲੱਗ ਕੇ ਹਿਮਾਚਲ ਚਲਾ ਗਿਆ। ਉੱਥੇ 3 ਸਾਲ ਫਿਰ ਨੌਕਰੀ ਕੀਤੀ ਸੋਸ਼ਲ ਸਟੱਡੀ ਟੀਚਰ ਦੀ, ਹਾਇਰ ਸੈਕੰਡਰੀ ਸਕੂਲ 'ਚ, ਹਾਈ ਸਕੂਲ 'ਚ। ਮਨ ਉੱਥੇ ਵੀ ਨਹੀਂ ਲੱਗਿਆ। ਉਹਦਾ ਕਾਰਨ ਇਹ ਸੀ ਵੀ ਜਦੋਂ ਮੈਂ ਇੱਕ ਵਾਰ ਪਿੰਡ ਗਿਆ ਛੁੱਟੀਆਂ 'ਚ ਤੇ ਜਿਹੜੇ ਮੇਰੇ ਨਾਲ ਪਿੰਡਾਂ ਦੇ ਕੋਈ 7ਵੀਂ 'ਚੋਂ ਫੇਲ ਹੋ ਗਿਆ ਸੀ, ਕੋਈ 8ਵੀਂ 'ਚੋਂ ਫੇਲ ਹੋ ਗਿਆ ਸੀ, ਉਹ ਚਲੇ ਗਏ ਸੀ। ਕੋਈ ਕਲਕੱਤੇ ਚਲਾ ਗਿਆ, ਕੋਈ ਹੋਰ ਕਿਤੇ ਚਲਾ ਗਿਆ। ਜਿਹੜੇ ਕਲਕੱਤੇ ਗਏ ਸੀ ਉਹ ਸਬੱਬ ਨਾਲ ਪਿੰਡ ਆਏ ਹੋਏ ਸੀ। ਉਹਨਾਂ ਨੂੰ ਪਤਾ ਲੱਗਿਆ ਉਹ ਆਪਣੇ ਨਾਲ ਜਿਹੜਾ ਪੜ੍ਹਦਾ ਹੁੰਦਾ ਸੀਗਾ ਉਹ ਮਾਸਟਰ ਬਣਿਆ ਹੋਇਆ। ਮਿਲਣ ਆਏ ਮੈਨੂੰ, ਗੱਲਾਂ ਬਾਤਾਂ ਹੋਈਆਂ, ਬੜੀ ਟੌਰ ਕੱਢੀ ਹੋਈ ਉਹਨਾਂ ਦੀ। ਮੈਨੂੰ ਪੁੱਛਦੇ ਨੇ ਤੈਨੂੰ ਕਿੰਨੀ ਤਨਖਾਹ ਮਿਲਦੀ ਹੈ? ਮੈਂ ਕਿਹਾ ਤਨਖਾਹ ਤਾਂ ਮੈਨੂੰ ਉੱਧਰੋਂ, ਮੈਂ ਆਪਣੇ ਜਾਣੇ ਪੂਰਾ ਵੱਡੇ ਮਾਣ ਨਾਲ ਦੱਸਿਆ, ਮੈਂ ਕਿਹਾ 350 ਰੁਪਈਆ ਮਿਲਦਾ ਹੈ। ਉਦੋਂ ਪੰਜਾਬ 'ਚ 160-70 ਰੁਪਈਏ ਬੀਐਡ ਨੂੰ ਮਿਲਦੇ ਸੀ।
ਔਰ ਬੜਾ ਉਹਨਾਂ ਨੇ ਜਾਣੀ ਸਮਝੋ ਵੀ ਬੜੀ ਨਿਗੂਣੀ ਜਿਹੀ ਗੱਲ ਸਮਝੀ ਮੇਰੀ। ਕਹਿੰਦਾ ਬਸ ਇੰਨੇ ਕੁ? ਮੈਂ ਕਿਹਾ ਹਾਂ, 350। ਕਹਿੰਦਾ ਅਸੀਂ ਇੱਕ ਡੰਗ ਦੀ ਰੋਟੀ ਆ ਸਾਡੀ ਉੱਥੇ ਢਾਬੇ 'ਤੇ 350 ਦੀ। ਮੇਰੇ ਮਨ 'ਚ ਇਹ ਆਇਆ ਵੀ ਤੂੰ 8-10 ਸਾਲ, 15-12 ਸਾਲ ਪੜ੍ਹਾਈ 'ਚ ਬਾਅਦ 'ਚ ਖਰਾਬ ਕੀਤੇ, ਅੱਜ ਇੱਕ ਜੇ ਕਮਾਈ ਦੇ ਪੱਖੋਂ ਜਾਈਏ ਉਹ ਤੇਰੇ ਨਾਲ ਇੱਕ ਡੰਗ 'ਚ ਰੋਟੀ ਖਾ ਰਿਹਾ ਜਿੰਨੇ ਤੂੰ ਮਹੀਨੇ ਦੀ ਤਨਖਾਹ ਲੈਂਦਾ। ਮਨ ਵਿੱਚ ਉਹ ਕਿਤੇ ਫਸ ਗਿਆ ਮੇਰੇ ਉਹ ਕੀੜਾ, ਯਾਰ ਇਹਦੇ ਨਾਲ ਤਾਂ ਮੈਨੂੰ ਇਹੀ ਚੰਗੇ ਨੇ, ਕੋਈ ਜ਼ਿੰਮੇਵਾਰੀ ਨਹੀਂ, ਕੁਛ ਨਹੀਂ, ਗੱਡੀਆਂ ਚਲਾਉਂਦੇ ਨੇ। ਮੈਂ ਹਿਮਾਚਲ 'ਚੋਂ ਸਿੱਧਾ ਹਿਮਾਚਲ ਉੱਥੇ ਚਲਾ ਗਿਆ ਕਲਕੱਤੇ। ਔਰ ਉਹਨਾਂ ਨੇ ਮਨ ਵਿੱਚ ਸ਼ਾਇਦ ਸੋਚਿਆ ਹੋਣਾ ਵੀ ਚਲੋ ਇੱਕ ਮਾਸਟਰ ਨੂੰ ਪਟਾ ਕੇ ਇਹਨੂੰ ਆਪਣੇ ਵਰਗਾ ਹੀ ਬਣਾ ਲੈਣਾ। ਸ਼ੁਰੂ ਸ਼ੁਰੂ ਵਿੱਚ ਜਿਵੇਂ ਹਰ ਕਿਸੇ ਵੀ ਤੁਸੀਂ ਕਿੱਤੇ 'ਚ ਵੜ ਜਾਓ, ਜਿਹੜੇ ਪੁਰਾਣੇ ਭੇਤੀ ਹੁੰਦੇ ਆ ਉਹ ਉਸ ਨੂੰ ਥੋੜ੍ਹਾ ਬਹੁਤਾ ਤਾਂ ਇੱਧਰ ਉੱਧਰ ਉਹ ਜੇ ਕਾਲਜ ਵਿੱਚ ਹੁੰਦੀ ਆ ਉਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਜਿਹੜੀ ਨਵੇਂ ਸਟੂਡੈਂਟਾਂ ਨਾਲ ਕਰਦੇ ਹੈਗੇ ਆ, ਉਹ ਰੈਂਕਿੰਗ ਹੁੰਦੀ ਆ, ਤੇ ਉਹ ਸਾਡੇ ਦੂਜੇ ਕੰਮਾਂ 'ਚ ਵੀ ਸਾਰੇ ਹੁੰਦੀ ਆ। ਤਾਂ ਪੁਰਾਣੇ ਡਰਾਈਵਰ ਕਦੇ ਕੁਛ ਕਿਹਾ ਕਰਨ, ਕਦੇ ਕੁਛ ਕਿਹਾ ਕਰਨ, ਕਦੇ ਕਹਿਣ ਇਹਨੂੰ ਕੋਈ ਪੰਗਾ ਲਿਆ ਹੋਊ, ਇਹਨੂੰ ਕੋਈ ਟੀਚਰ ਮਾਸਟਰਨੀ ਛੇੜ ਲਈ ਹੋਊ, ਇਹਨੂੰ ਕੋਈ ਕੁੜੀ ਛੇੜ ਲਈ ਹੋਊ ਜਿਹੜਾ ਭੱਜ ਕੇ ਆਇਆ, ਸਰਕਾਰੀ ਨੌਕਰੀਆਂ ਕੌਣ ਛੱਡਦਾ। ਇਹੋ ਜਿਹੇ ਦੂਸ਼ਣ ਮੇਰੇ 'ਤੇ ਲੱਗਦੇ ਸੀ। ਜਾਂ ਉਹਨਾਂ ਨੇ ਕਹਿਣਾ ਹੈੱਡਲਾਈਟਾਂ ਨੂੰ ਗਰੀਸ ਕੀਤਾ ਨਹੀਂ ਤੂੰ, ਉਹ ਤੋਂ ਰੇਡੀਏਟਰ 'ਚ ਮੋਬਲ ਨਹੀਂ ਪਾਇਆ। ਉਹ ਮੈਨੂੰ ਇਹੋ ਜਿਹਾ ਕੁਛ ਕਰਾ ਦਿੰਦੇ ਸੀ ਜਿਹੜਾ ਬਿਲਕੁਲ ਹੀ ਗਲਤ ਹੁੰਦਾ ਸੀ, ਫਿਰ ਉਹ ਮਜ਼ਾਕ ਉਡਾਉਂਦੇ ਸੀ। ਇਹ ਸਾਰਾ ਕੁਝ ਸਹਿਣਾ ਪਿਆ ਮੈਨੂੰ। ਇੱਕ ਬਜ਼ੁਰਗ ਡਰਾਈਵਰ ਸੀ, ਉਹਨੇ ਮੈਨੂੰ ਕਿਹਾ ਵੀ ਤੂੰ ਆ ਤਾਂ ਗਿਆ, ਮੈਨੂੰ ਇਹ ਵੀ ਪਤਾ ਲੱਗਿਆ ਵੀ ਤੂੰ ਮਾਸਟਰ ਸੀਗਾ, ਵੀ ਤੂੰ ਹੁਣ ਐਂ ਕਰੀਂ ਵੀ ਇਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਇਹਨਾਂ ਦੀ ਗੱਲ ਦਾ ਗੁੱਸਾ ਨਹੀਂ ਕਰਨਾ, ਤੂੰ ਕੁਝ ਸਿੱਖਣ ਆਇਆ, ਪਿੱਛੇ ਮੁੜ ਕੇ ਨਾ ਦੇਖੀਂ, ਜੇ ਹੁਣ ਇੱਧਰੋਂ ਵੀ ਗਿਆ ਉੱਧਰੋਂ ਵੀ ਗਿਆ ਹੋਇਆ ਤੇ ਤੂੰ ਕੁਝ ਬਣਨਾ ਨਹੀਂ ਗਾ, ਆਪਣਾ ਇੱਕ ਸੁਰ ਹੋ ਕੇ ਆਪਣਾ ਕੰਮ ਸਿੱਖ, ਫਿਰ ਕੁਝ ਨਹੀਂ ਹੋਣਾ। ਤੋ ਮੈਂ ਲੱਗਿਆ ਰਿਹਾ। ਪਹਿਲਾਂ ਤਾਂ ਕਲੀਨਰੀ ਸਿੱਖੀ, ਡਰਾਈਵਰੀ ਸਿੱਖੀ, ਫਿਰ ਟਰੱਕ ਚਲਾਇਆ ਉੱਥੇ 10 ਸਾਲ ਮੈਂ ਆਪ ਚਲਾਇਆ, ਫਿਰ ਟਰਾਂਸਪੋਰਟ ਬਣਾਈ। ਉਹ ਜਿਹੜੇ ਮੈਨੂੰ ਮਜ਼ਾਕ ਕਰਦੇ ਹੁੰਦੇ ਸੀ, ਮੇਰੇ ਕੋਲ ਵਿੱਦਿਆ ਸੀ, ਮੇਰੇ ਕੋਲ ਐਜੂਕੇਸ਼ਨ ਸੀ। ਉਹ ਜੇ ਕਿਸੇ ਦਾ DTO ਦਾ ਕੋਈ ਚਲਾਨ ਹੋਣਾ, ਕੋਈ RTA ਨੇ ਚਲਾਨ ਕਰਨਾ, ਕੋਈ ਕੋਰਟ 'ਚ ਸਮੱਸਿਆ ਹੋਣੀ, ਉਹ ਮੇਰੇ ਕੋਲ ਆਉਣਾ ਵੀ ਆਹ ਦੇਖੀ ਯਾਰ, ਆਹ ਇੱਕ ਸੰਮਣ ਆਏ ਨੇ, ਇਹਦੇ ਕਿੱਥੇ ਜਾਣਾ, ਆਹ ਇੱਕ ਕੇਸ ਆ ਗਿਆ, ਆਹ ਥਾਣੇ ਵਾਲਿਆਂ ਨੇ ਬੁਲਾਇਆ, ਸਾਡੇ ਨਾਲ ਚੱਲੀਂ। ਫਿਰ ਮੈਂ ਉਹਨਾਂ ਦੀ ਲੋੜ ਬਣ ਗਿਆ। ਯਾਨੀ ਜਿਹੜੇ ਸ਼ੁਰੂ ਵਿੱਚ ਮੈਨੂੰ ਜਿਸ ਢੰਗ ਨਾਲ ਲੈਂਦੇ ਸੀ ਵੀ ਇਹ ਇੱਥੋਂ ਚਲਾ ਜਾਊਗਾ ਜਾਂ ਭੱਜ ਜਾਊਗਾ, ਉਹ ਫਿਰ ਮੇਰੇ ਕੋਲੇ ਮੇਰੀ ਮਦਦ ਲੈਣ ਲਈ ਆਉਣ ਲੱਗੇ, ਅੱਛਾ ਲੱਗਦਾ ਰਿਹਾ। ਉਦੋਂ ਫਿਰ ਮੈਂ ਸੋਚਿਆ ਜਦੋਂ ਸਾਡੇ ਨਾਲ ਵਿਹਾਰ ਹੁੰਦਾ ਸੀ ਸਮਾਜ ਦੇ ਵਿੱਚ, ਵੀ ਡਰਾਈਵਰਾਂ ਜਿਹੜਾ ਭਾਈਚਾਰਾ, ਡਰਾਈਵਰ ਭਾਈਚਾਰਾ ਹੈ, ਇਹ ਸਾਊ ਭਾਈਚਾਰਾ ਨਹੀਂ ਹੈ। ਇਹ ਆਚਰਣਹੀਣ ਲੋਕ ਨੇ, ਇਹ ਨਸ਼ੇ ਕਰਦੇ ਨੇ, ਇਹ ਗਾਲੀ ਗਲੋਚ ਤੋਂ ਬਿਨਾਂ ਗੱਲ ਨਹੀਂ ਕਰਦੇ, ਇਹਨਾਂ ਨੂੰ ਭਾਸ਼ਾ ਬੋਲਣੀ ਨਹੀਂ ਆਉਂਦੀ, ਇਹ ਸਾਊ ਸਮਾਜ 'ਚ ਰਹਿਣ ਵਾਲੇ ਨਹੀਂ। ਇਸ ਤਰ੍ਹਾਂ ਦਾ ਵਤੀਰਾ ਡਰਾਈਵਰ ਭਾਈਚਾਰੇ ਪ੍ਰਤੀ ਆਮ ਲੋਕਾਂ ਦਾ, ਸਮਾਜ ਦੇ ਲੋਕਾਂ ਦਾ ਸੀ। ਪਰ ਜਿਹੜਾ ਕੁਝ ਮੈਂ ਹੰਢਾ ਰਿਹਾ ਸੀ ਜਾਂ ਜਿਹੜੇ ਮੇਰੇ ਨਾਲ ਦੇ ਸਾਥੀ ਹੰਢਾ ਰਹੇ ਸੀ, ਉਹ ਇਹ ਸੀ ਵੀ ਸਾਡੀ ਸੜਕ 'ਤੇ ਸਾਡੀ ਗੱਡੀ ਜਾ ਰਹੀ ਹੈ, ਸਾਡਾ ਤਾਂ ਇੱਕ ਪਲ ਦਾ ਭਰੋਸਾ ਨਹੀਂ ਹੈ। ਇਸ ਢਾਬੇ 'ਤੇ ਚਾਹ ਪੀਤੀ ਹੈ, ਅਗਲੇ ਢਾਬੇ 'ਤੇ ਰੋਟੀ ਖਾਣੀ ਹੈ ਕਿ ਨਹੀਂ, ਅੱਜ ਸਵੇਰੇ ਗੱਡੀ ਘਰੋਂ ਕੱਢੀ ਹੈ, ਸ਼ਾਮ ਨੂੰ ਘਰ ਮੁੜਨਾ ਵੀ ਹੈ ਕਿ ਨਹੀਂ। ਪਰ ਸਾਡਾ ਸਮਝਿਆ ਇਹ ਜਾ ਰਿਹਾ ਵੀ ਇਹ ਸਮਾਜ ਦੇ ਇੱਕ ਵਾਧੂ ਬੰਦੇ ਨੇ ਤੇ ਜਿਹੜਾ ਇਹਨਾਂ ਨਾਲ ਕੋਈ ਮੇਲ ਜੋਲ ਜਾਂ ਇਹਨਾਂ ਨਾਲ ਕੋਈ ਭਾਈਚਾਰਾ ਰੱਖਣਾ ਸਾਡੇ ਲਈ ਸੋਭਦਾ ਨਹੀਂ ਹੈਗਾ। ਤੋ ਮੈਂ ਇਸ ਤਰ੍ਹਾਂ ਦੇ ਜਿਹੜੇ ਮੈਂ ਮਹਿਸੂਸ ਕਰਦਾ ਸੀਗਾ, ਜਿਹੜਾ ਮੈਂ ਪੜ੍ਹਦਾ ਸੀ, ਕਿਤਾਬਾਂ ਪੜ੍ਹਨ ਦਾ ਮੈਨੂੰ ਪਹਿਲਾਂ ਹੀ ਸ਼ੌਕ ਸੀਗਾ, ਬਹੁਤ ਸ਼ੁਰੂ ਤੋਂ ਹੀ, ਕਾਲਜ ਵੇਲੇ ਤੋਂ ਹੀ। ਲਿਖਣ ਦਾ ਕੋਈ ਸ਼ੌਕ ਨਹੀਂ ਸੀ, ਨਾ ਮੈਂ ਸੋਚਿਆ ਹੋਇਆ ਸੀ ਵੀ ਮੈਂ ਇਸ ਪਾਸੇ ਆਉਣਾ। ਪਰ ਮੈਂ ਬਾਅਦ 'ਚ ਪੜ੍ਹਿਆ ਵੀ ਹਰ ਇੱਕ ਦੇ ਅੰਦਰ ਕੁਝ ਨਾ ਕੁਝ ਕਲਾਵਾਂ ਪਈਆਂ ਹੁੰਦੀਆਂ ਨੇ, ਉਹ ਸੁੱਤੀਆਂ ਹੁੰਦੀਆਂ ਨੇ, ਜਾਗਣ ਦਾ ਵੇਲਾ ਕਦੇ ਹੀ ਆਉਂਦਾ। ਸਾਡੇ ਘਰਾਂ ਦੇ ਬਾਹਰ ਕਈ ਵਾਰੀ ਅਸੀਂ ਇਹੋ ਜਿਹੀਆਂ ਘਾਹ ਬੂਟੀਆਂ ਉੱਗੀਆਂ ਹੁੰਦੀਆਂ ਜਿਹੜਾ ਅਸੀਂ ਬੀਜੀਆਂ ਨਹੀਂ ਹੁੰਦੀਆਂ, ਪਰ ਉੱਥੇ ਜ਼ਮੀਨ 'ਚ ਬੀਜ ਪਿਆ ਹੁੰਦਾ, ਉਹਨੂੰ ਕੁਝ ਇਹੋ ਜਿਹਾ ਵਾਤਾਵਰਨ ਮਿਲਦਾ, ਉਹਨੂੰ ਕੋਈ ਇਹੋ ਜਿਹੀ ਜਿਹੜਾ ਪਾਣੀ ਮੌਕੇ 'ਤੇ ਮਿਲਦਾ ਜਾਂ ਇਹੋ ਜਿਹੀ ਗਰਮੀ ਮੌਕੇ 'ਤੇ ਮਿਲਦੀ ਹੈ, ਅਸੀਂ ਦੇਖਦੇ ਹਾਂ ਉਹ ਫੁੱਟ ਪੈਂਦੇ ਆ, ਉੱਗੇ ਹੁੰਦੇ ਆ। ਤੋ ਇਹੋ ਜਿਹਾ ਹੀ ਮੇਰੇ ਅੰਦਰ ਕੋਈ ਇਸ ਤਰ੍ਹਾਂ ਦਾ ਸਿਰਜਣਾ ਦਾ ਬੀਜ ਕੋਈ ਪਿਆ ਹੋਇਆ ਸੀ ਜਿਹਦਾ ਮੈਨੂੰ ਨਹੀਂ ਸੀ ਪਤਾ। ਤੋ ਮੈਂ ਆਪਣੇ ਅਨੁਭਵ ਜਿਹੜੇ ਹੈ ਲਿਖੇ ਇੱਕ ਆਰਟੀਕਲ ਦੇ ਵਿੱਚ ਵੀ ਜਿਹੜਾ ਇਸ ਤਰ੍ਹਾਂ ਜਿਹੜਾ ਦਾ ਸਾਡਾ ਜੀਵਨ ਹੈ, ਪਰ ਇਸ ਤਰ੍ਹਾਂ ਦਾ ਵਿਹਾਰ ਸਾਡੇ ਨਾਲ ਹੋ ਰਿਹਾ ਹੈ ਸਮਾਜ ਵੱਲੋਂ ਵੀ ਸਾਨੂੰ ਸਾਊ ਭਾਈਚਾਰੇ 'ਚ ਸ਼ਾਮਲ ਹੀ ਨਹੀਂ ਕੀਤਾ ਜਾ ਰਿਹਾ, ਜਾਂ ਸਾਨੂੰ ਐਜ਼ ਮਨੁੱਖ ਐਕਸੈਪਟ ਹੀ ਨਹੀਂ ਕੀਤਾ ਜਾ ਰਿਹਾ। ਉਹ ਮੈਂ ਨਾਗਮਣੀ ਮੈਗਜ਼ੀਨ ਛਪਦਾ ਹੁੰਦਾ ਸੀ ਉਦੋਂ, ਅੰਮ੍ਰਿਤਾ ਪ੍ਰੀਤਮ ਦਾ ਬਹੁਤ ਚਰਚਾ ਸੀ ਉਸ ਮੈਗਜ਼ੀਨ ਦੀ Punjabi ਸਾਹਿਤ ਵਿੱਚ ਜਾਂ ਬਾਕੀ ਮੈਗਜ਼ੀਨਾਂ ਦੇ ਵਿੱਚ ਉਹਦੀ ਚਰਚਾ ਸੀ, ਸਿਰਕੱਢ ਪੇਪਰ ਸੀ, ਉਹਦੇ ਵਿੱਚ ਛਪਣਾ ਲੇਖਕ ਆਪਣੀ ਮਾਣ ਵਾਲੀ ਗੱਲ ਸਮਝਦੇ ਸੀਗੇ। ਤਾਂ ਮੈਂ ਉਹ ਭੇਜਿਆ ਤੇ ਅੰਮ੍ਰਿਤਾ ਪ੍ਰੀਤਮ ਦਾ ਖਤ ਆਇਆ। ਹਾਲਾਂਕਿ ਉਹ ਨਾ ਮੈਂ ਉਹਨੂੰ ਜਾਣਦਾ ਸੀ, ਨਾ ਉਹਦੇ ਪੜ੍ਹਨ ਦਾ ਸ਼ੌਂਕ ਕਰਕੇ ਉਹਦਾ ਮੈਗਜ਼ੀਨ ਜ਼ਰੂਰ ਪੜ੍ਹਦਾ ਸੀ। ਤੇ ਉਹਦਾ ਖਤ ਆਇਆ ਵੀ ਇਹ ਜਿਹੜਾ ਮੈਨੂੰ ਲੇਖ ਚੰਗਾ ਲੱਗਿਆ, ਮੈਂ ਨਾਗਮਣੀ ਵਿੱਚ ਛਾਪੂੰਗੀ ਇਹ। ਮੇਰੇ ਲਈ ਤਾਂ ਇਹ ਬਹੁਤ ਵੱਡੀ ਸਮਝ ਲਓ ਇੱਕ ਤਰ੍ਹਾਂ ਦੀ ਹੈਰਾਨ ਕਰਨ ਵਾਲੀ ਗੱਲ ਸੀਗੀ ਵੀ ਮੈਂ ਨਾ ਕੋਈ ਲੇਖਕ ਸੀ, ਨਾ ਕੋਈ ਮੇਰੇ ਲੇਖਕ ਬਣਨ ਦਾ ਕੋਈ ਮੇਰੇ ਅੰਦਰ ਇਹੋ ਜਿਹਾ ਕੋਈ ਸੁਪਨਾ ਸੀ, ਕੁਝ ਵੀ ਨਹੀਂ ਸੀ। ਤਾਂ ਮੈਨੂੰ ਬੜਾ ਅਜੀਬ ਲੱਗਿਆ ਵੀ ਕਮਾਲ ਹੈ, ਜਿਹੜਾ ਮੇਰਾ ਲਿਖਿਆ ਹੋਇਆ ਉਹ ਨਾਗਮਣੀ ਛਾਪੂਗੀ। ਉਸ ਤੋਂ ਮੈਂ ਊਰਜਾ ਲੈ ਕੇ, ਉਤਸ਼ਾਹ ਲੈ ਕੇ ਮੈਂ ਕੁਝ ਦਿਨਾਂ ਬਾਅਦ ਇੱਕ ਹੋਰ ਉਸ ਤਰ੍ਹਾਂ ਦਾ ਆਰਟੀਕਲ ਲਿਖਤਾ। ਉਹਦਾ ਫਿਰ ਖਤ ਆਇਆ, ਕਹਿੰਦੀ ਮੈਂ ਨਹੀਂ ਜਾਣਦੀ ਤੂੰ ਕੌਣ ਹੈ, ਬਲਦੇਵ ਸਾਹਿਤ ਵਿੱਚ ਨੂੰ ਮੈਂ ਜਾਣਦੀ ਨਹੀਂ ਹੈਗੀ, ਪਰ ਜੇ ਤੇਰਾ ਅਨੁਭਵ ਸੜਕਾਂ ਬਾਰੇ, ਡਰਾਈਵਰਾਂ ਬਾਰੇ, ਢਾਬਿਆਂ ਬਾਰੇ ਹੈਗਾ ਤਾਂ ਤੂੰ ਲਗਾਤਾਰ ਲਿਖ, ਨਾਗਮਣੀ ਤੈਨੂੰ ਪਲੇਟਫਾਰਮ ਦੇਊਗੀ।
ਇਹ ਉਸ ਸਮੇਂ ਦੇ ਵਿੱਚ, ਜਾਣੀ ਇਹ 1976, 77, 78 ਦੀਆਂ ਗੱਲਾਂ ਨੇ, ਕਿਉਂਕਿ ਉਦੋਂ ਮੈਨੂੰ ਕਲਕੱਤੇ ਗਿਆ ਨੂੰ ਵੀ 10 ਸਾਲ ਹੋ ਗਏ ਸੀਗੇ। ਉਸ ਤੋਂ ਬਾਅਦ ਕਿਤੇ ਮੇਰੀ ਉਮਰ ਵੀ ਉਦੋਂ ਮੇਰਾ ਖਿਆਲ ਹੈ ਵੀ ਉਦੋਂ 35 36 ਸਾਲ ਦੀ ਉਮਰ ਸੀ ਜਦੋਂ ਮੈਂ ਇਸ ਪਾਸੇ ਆਉਣ ਬਾਰੇ ਸੋਚਿਆ। ਤਾਂ ਮੈਂ ਉਹ ਕਾਲਮ ਸ਼ੁਰੂ ਕਰਤਾ। ਉਹਦੇ ਚਿੱਠੀ 'ਚ ਇਹ ਵੀ ਲਿਖਿਆ ਸੀ, ਇਹਦਾ ਨਾਂ ਕੋਈ ਵੀ ਰੱਖ ਲਾ। ਤਾਂ ਮੈਂ ਜਿਵੇਂ ਖਬਰਨਾਮਾ, ਜ਼ਿੰਦਗੀਨਾਮਾ, ਇਸ ਤਰ੍ਹਾਂ ਦੇ ਨਾਂ ਹੈ, ਤੇ ਮੈਂ ਕਿਹਾ ਸੜਕਨਾਮਾ, ਸੜਕਾਂ ਦੀ ਗੱਲ ਹੈ, ਸੜਕਨਾਮਾ ਰੱਖ ਲੈਂਦੇ ਹਾਂ। ਉਦੋਂ ਮੈਨੂੰ ਬਿਲਕੁਲ ਇਹ ਨਹੀਂ ਸੀ ਪਤਾ ਵੀ ਇਹ ਨਾਂ ਨੇ ਤੇਰੀ ਪਛਾਣ ਬਣਨਾ, ਇਹ ਨਾਂ ਨੇ ਤੇਰੇ ਨਾਲ ਨਾਂ ਨਾਲ ਜੁੜ ਜਾਣਾ, ਔਰ ਬਲਦੇਵ ਸਿੰਘ ਇਕੱਲੇ ਨਾਲੋਂ ਬਲਦੇਵ ਸਿੰਘ ਸੜਕਨਾਮਾ ਕਰਕੇ ਤੂੰ ਜਾਣਿਆ ਜਾਣਾ। ਉਹ ਕਾਲਮ ਇੰਨਾ ਪਾਪੂਲਰ ਹੋਇਆ, ਲਗਾਤਾਰ 20 ਸਾਲ ਨਾਗਮਣੀ ਵਿੱਚ ਛਪਿਆ। ਉਸ ਸੜਕਨਾਮਾ ਤੋਂ ਮੈਂ ਕਹਾਣੀਆਂ ਵੱਲ ਵੀ ਆਇਆ, ਫਿਰ ਨਾਵਲਾਂ ਵੱਲ ਵੀ ਆਇਆ। ਤੇ ਇਹ ਅਜੀਬ ਮੈਂ ਕਦੇ ਤਾਂ ਹੀ ਮੈਂ ਕਿਹਾ ਵੀ ਜਦੋਂ ਅੱਜ ਮੈਂ ਜਿਸ ਮੁਕਾਮ 'ਤੇ ਹੈਗਾ, ਤੇ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਉਹ ਕੀ ਸੀ ਮੇਰੇ ਅੰਦਰ ਵੀ ਜਿਹੜਾ ਤੈਨੂੰ ਇਸ ਪਾਸੇ ਕਿਤਾਬਾਂ ਵੱਲ, ਸਾਹਿਤ ਵੱਲ ਲੈ ਆਇਆ। ਤੇ ਉਹ ਮੇਰੇ ਵਿੱਚ ਉਹ ਮਨ ਜ਼ਰੂਰ ਆਉਂਦਾ ਵੀ ਕਿਤੇ ਨਾ ਕਿਤੇ ਉਹ ਬੀਜ ਜਿਹੜਾ ਮੇਰੇ ਅੰਦਰ ਸਾਹਿਤ ਦਾ ਜਾਂ ਪੜ੍ਹਨ ਦਾ ਜਾਂ ਇਸ ਤਰ੍ਹਾਂ ਦਾ ਕਿਤੇ ਪਿਆ ਹੋਇਆ ਸੀ। ਕਲਕੱਤੇ ਨੇ ਮੈਨੂੰ ਉਹ ਵਾਤਾਵਰਨ ਦਿੱਤਾ, ਕਲਕੱਤੇ ਨੇ ਉਹ ਮਾਹੌਲ ਸਿਰਜਿਆ ਵੀ ਮੈਂ ਉਸ ਪਾਸੇ ਆਇਆ। ਤੇ ਫਿਰ ਹੁਣ ਮੈਨੂੰ ਕਈ ਵਾਰੀ ਇਹ ਵੀ ਪੁੱਛਿਆ ਜਾਂਦਾ ਵੀ ਤੇਰੇ ਇਤਿਹਾਸਕ ਨਾਵਲ ਅੱਜ ਬਹੁਤ ਚਰਚਾ 'ਚ ਹੈ, ਇੱਧਰ ਕਿਵੇਂ ਮੁੜਿਆ? ਔਰ ਮੈਂ ਅੱਜ ਇਹ ਕਬੂਲ ਕਰਦਾ ਵੀ ਬਿਲਕੁਲ ਮੇਰੇ ਕੋਈ ਇਹੋ ਜਿਹੀ ਰੁਚੀ ਨਹੀਂ ਸੀ ਮੈਂ ਇਤਿਹਾਸ ਵੱਲ ਆਵਾਂ, ਸਿੱਖ ਇਤਿਹਾਸ ਵੱਲ ਆਵਾਂ, ਕਿਉਂਕਿ ਜਿਸ ਤਰ੍ਹਾਂ ਦੇ ਮੈਨੂੰ ਮੌਕੇ ਮਿਲਦੇ ਸੀ ਪੜ੍ਹਨ ਦੇ, ਬਹੁਤ ਘੱਟ ਮਿਲਦੇ ਸੀ। ਸਵੇਰੇ ਅੱਜ ਜਾਂ ਅੱਜ ਗੱਡੀ ਲੋਡ ਕਰਕੇ ਜਾਣੀ ਹੈ, ਅਸਾਮ ਜਾਣਾ ਹੈ, 10-15 ਦਿਨ ਹੀ ਮੁੜਨਾ ਹੈ। ਫਿਰ ਰਸਤੇ ਵਿੱਚ ਕਿਸ ਤਰ੍ਹਾਂ ਦੇ ਤੁਹਾਨੂੰ ਲੋਕ ਮਿਲਣੇ ਨੇ, ਰਸਤੇ ਵਿੱਚ ਕਿਸ ਤਰ੍ਹਾਂ ਦੇ ਹਾਦਸੇ ਹੋਣੇ ਨੇ, ਕਦੇ ਗੱਡੀ ਪੈਂਚਰ ਹੋਣੀ ਹੈ, ਕਦੇ ਗੱਡੀ 'ਚ ਕੁਝ ਨੁਕਸਾਨ ਹੋਣਾ। ਤੋ ਇਹ ਸਾਰਾ ਜੀਵਨ ਜਿਹੜਾ ਅਸੀਂ ਹੰਢਾ ਕੇ ਚੱਲ ਰਹੇ ਸੀ। ਤੋ ਇੱਕ ਵਾਰ ਬਠਿੰਡੇ ਮੈਂ ਗਿਆ, ਬਠਿੰਡੇ TR Vinod doctor ਦੇ ਸਾਹਿਤ ਵਾਲੇ ਸਾਰੇ ਜਾਣਦੇ ਨੇ, ਸਾਡੇ ਬਹੁਤ ਵੱਡੇ ਚਿੰਤਕ ਹੋਏ ਨੇ, ਅੱਜ ਨਹੀਂ ਹੈ। ਤੇ ਉਦੋਂ ਅਸੀਂ ਉਹਨੂੰ ਮਿਲਣ ਗਏ ਤੇ ਉਦੋਂ ਮੇਰਾ ਨਾਵਲ ਅੰਨਦਾਤਾ ਬੜਾ ਚਰਚਾ ਵਿੱਚ ਸੀਗਾ। ਉਸ ਤੋਂ ਪਹਿਲਾਂ ਲਾਲ ਬੱਤੀ ਨਾਵਲ ਸੀ ਮੇਰਾ, ਉਹ ਵੀ ਚਰਚਾ 'ਚ ਰਿਹਾ ਕਿਉਂਕਿ ਉਹ ਬੰਗਾਲ ਦੀਆਂ ਵੇਸਵਾਵਾਂ ਬਾਰੇ ਸੀ। ਤੇ ਉਦੋਂ ਮੈਨੂੰ ਕਿਹਾ ਵੀ ਬਲਦੇਵ, ਇੱਕ ਤੂੰ ਕੰਮ ਕਰ। ਮੈਂ ਕਿਹਾ ਦੱਸੋ। ਕਹਿੰਦੇ ਯਾਰ ਭਾਈ ਜੈਤਾ ਜਿਹੜਾ ਸਿੱਖ ਇਤਿਹਾਸ ਦਾ ਬੜਾ ਵੱਡਾ ਨਾਇਕ ਹੈ ਸਾਡਾ, ਬੜਾ ਉਹਨੇ ਸੋਰੰਗਬੱਤੀ ਦਾ ਕੰਮ ਕੀਤਾ ਹੈ, ਗੁਰੂ ਜੀ ਦਾ ਸੀਸ ਲੈ ਕੇ ਆਏ ਦਿੱਲੀ ਚਾਂਦਨੀ ਚੌਕ ਤੋਂ ਅਨੰਦਪੁਰ ਸਾਹਿਬ ਤੱਕ। ਉਹਦੇ ਬਾਰੇ ਇਤਿਹਾਸਕਾਰਾਂ ਨੇ ਜਿਸ ਤਰ੍ਹਾਂ ਉਹਦਾ ਬਣਦਾ ਸੀ ਹੱਕ, ਉਹ ਨਹੀਂ ਦਿੱਤਾ ਗਿਆ, ਉਹਦੇ ਨਾਲ ਬੇਇਨਸਾਫੀ ਹੈ ਕਰੈਕਟਰ ਨਾਲ, ਤੂੰ ਉਹਦੇ ਬਾਰੇ ਲਿਖ। ਉਦੋਂ ਮੈਂ ਥੋੜ੍ਹਾ ਜਿਹਾ ਜ਼ਰੂਰ ਝਿਜਕਿਆ। ਮੈਂ ਕਿਹਾ ਸੀ ਡਾਕਟਰ ਸਾਹਿਬ ਨੂੰ, ਮੈਂ ਇਸ ਪਾਸੇ ਜਿਹੜਾ ਮੇਰੀ ਕੋਈ ਰੁਚੀ ਵੀ ਨਹੀਂ ਹੈ ਔਰ ਮੈਂ ਇੰਨਾ ਜ਼ਿਆਦਾ ਪੜ੍ਹਿਆ ਵੀ ਨਹੀਂ ਹੈ, ਮੈਨੂੰ ਮੌਕੇ ਹੀ ਨਹੀਂ ਮਿਲੇ ਪੜ੍ਹਨ ਦੇ ਇਸ ਤਰ੍ਹਾਂ। ਉਹ ਕਹਿੰਦੇ ਤੂੰ ਕਰ ਸਕਦਾ ਹੈ, ਤੂੰ ਖੋਜ ਕਰ। ਤਾਂ ਉਸ ਤੋਂ ਬਾਅਦ ਫਿਰ ਮੈਂ ਵਾਅਦਾ ਜਾਣੀ ਰਲਵਾਂ ਮਿਲਵਾਂ ਜਿਹਾ ਕੀਤਾ ਵੀ ਮੈਂ ਕਿਹਾ ਮੈਂ ਕੋਸ਼ਿਸ਼ ਕਰਦਾ। ਤੋ ਕੋਸ਼ਿਸ਼ ਕਰਨ ਦੇ ਵਿੱਚ ਜਦੋਂ ਮੈਂ ਖੋਜ ਕਰਨ ਲੱਗਾ, ਮੈਨੂੰ 30-35 ਕਿਤਾਬਾਂ ਪੜ੍ਹਨੀਆਂ ਪਈਆਂ। ਉਹ ਸੱਚਮੁੱਚ ਹੀ ਮੈਂ ਜਾਣਿਆ ਵੀ ਇਸ ਨਾਇਕ ਨਾਲ ਜਿਹੜਾ ਜਿਸ ਤਰ੍ਹਾਂ ਦਾ ਉਹ ਹੱਕ ਰੱਖਦਾ ਸੀ, ਉਸ ਨੂੰ ਇਨਸਾਫ ਨਹੀਂ ਦਿੱਤਾ ਇਤਿਹਾਸਕਾਰਾਂ ਨੇ। ਕਾਰਨ ਕੋਈ ਵੀ ਹੋ ਸਕਦੇ ਨੇ, ਮੈਂ ਉਸ ਪਾਸੇ ਨਹੀਂ ਜਾਂਦਾ, ਪਰ ਮੈਂ ਮਨ ਬਣਾਇਆ ਵੀ ਮੈਂ ਇਸ ਸਿੱਖ ਇਤਿਹਾਸ ਦੇ ਵੱਡੇ ਨਾਇਕ ਨਾਲ ਬਾਰੇ ਜ਼ਰੂਰ ਲਿਖੂੰਗਾ। ਅਤੇ ਉਹ ਨਾਵਲ ਜਦੋਂ ਲਿਖਿਆ ਤਾਂ ਟੀ.ਆਰ. ਵਿਨੋਦ ਕਹਿੰਦੇ ਵੀ ਮੈਂ ਬਹੁਤ ਸੰਤੁਸ਼ਟ ਹਾਂ, ਵੀ ਮੈਂ ਚਾਹੁੰਦਾ ਸੀ ਵੀ ਇਸ ਤਰ੍ਹਾਂ ਦੀ ਕੋਈ ਰਚਨਾ ਆਵੇ। ਅਤੇ ਫਿਰ ਮੈਨੂੰ ਸੱਚਮੁੱਚ ਹੀ ਇੱਕ ਤਰ੍ਹਾਂ ਦੀ ਪ੍ਰਵਾਨਗੀ ਮਿਲੀ ਇੱਕ ਵੱਡੇ ਚਿੰਤਕ ਵੱਲੋਂ, ਅਤੇ ਮੈਨੂੰ ਆਪ ਖੁਦ ਵੀ ਆਨੰਦ ਆਉਣ ਲੱਗਿਆ ਸੀ ਜਦੋਂ ਇਤਿਹਾਸ ਬਾਰੇ ਵੀ ਇਹ ਪਾਸਾ ਤਾਂ ਤੇਰਾ ਬਿਲਕੁਲ ਖਾਲੀ ਸੀ ਔਰ ਉਸ ਬਹਾਨੇ ਤੂੰ ਇਤਿਹਾਸ ਨੂੰ ਜਾਣਿਆ ਵੀ ਹੈ। ਫਿਰ ਉਸ ਤੋਂ ਬਾਅਦ ਤਾਂ ਫਿਰ ਮੈਂ ਇਤਿਹਾਸਕ ਨਾਵਲ ਬਹੁਤ ਲਿਖੇ। ਆਪਣਾ ਸਤਲੁਜ ਵਹਿੰਦਾ ਰਿਹਾ ਲਿਖਿਆ, ਬੰਦਾ ਬਹਾਦਰ ਬਾਰੇ ਮਹਾਂਬਲੀ ਸੂਰਾ ਲਿਖਿਆ, ਫਿਰ ਉਹਦੇ ਬਾਰੇ ਮਹਾਰਾਜਾ ਰਣਜੀਤ ਸਿੰਘ ਬਾਰੇ ਸੂਰਜ ਦੀ ਅੱਖ ਲਿਖਿਆ, ਊਧਮ ਸਿੰਘ ਬਾਰੇ ਸੂਰਜ ਕਦੇ ਮਰਦਾ ਨਹੀਂ ਲਿਖਿਆ, ਜਿਹਨੂੰ ਹੁਣੇ ਹੀ ਜਿਹੜਾ ਹੈ ਉਹ 2021 ਦਾ ਸਰਵੋਤਮ ਨਾਵਲ ਪੁਰਸਕਾਰ ਦਿੱਤਾ ਭਾਸ਼ਾ ਵਿਭਾਗ ਨੇ। ਸੂਰਜ ਦੀ ਅੱਖ ਨੂੰ ਢਾਹਾਂ ਪੁਰਸਕਾਰ ਮਿਲਿਆ, ਕੈਨੇਡਾ ਦਾ ਸਭ ਤੋਂ ਵੱਡਾ ਪੁਰਸਕਾਰ ਜਿਹੜਾ ਹੈਗਾ Punjabi ਸਾਹਿਤ ਵਿੱਚ। ਤੋ ਇਹ ਸਾਰਾ ਕੁਛ ਇਸ ਤਰ੍ਹਾਂ ਹੁਣੇ ਮੇਰਾ ਜਿਹੜਾ ਨਾਵਲ ਅੱਜ ਇੱਥੇ ਗੋਸ਼ਟੀ ਹੋਈ ਹੈ ਗੌਤਮ ਬੁੱਧ ਦੀ ਪਤਨੀ ਯਸ਼ੋਧਰਾ 'ਤੇ, ਇਹ ਵੀ ਇੱਕ ਇਤਿਹਾਸਕ ਨਾਵਲ ਹੈ। ਹੋਰ ਵੀ ਇਸ ਤਰ੍ਹਾਂ ਦੇ ਨਾਲ ਇਤਿਹਾਸ ਨਾਲ ਮੈਨੂੰ ਪੜ੍ਹਨ ਦਾ ਆਨੰਦ ਵੀ ਆਉਂਦਾ ਰਿਹਾ। ਔਰ ਆਉਣ ਵਾਲੀ ਪੀੜ੍ਹੀ ਲਈ ਜੇ ਅਸੀਂ ਇਤਿਹਾਸ ਪੜ੍ਹਾਉਣਾ ਤਾਂ ਇਹ ਇੱਕ ਸਭ ਤੋਂ ਰੌਚਕ ਢੰਗ ਨਾਲ ਜੇ ਤੁਸੀਂ ਇਤਿਹਾਸ ਨੂੰ ਫਿਕਸ਼ਨ ਕਰਦੇ ਹੋ, ਇਹ ਮੈਂ ਜਾਣਿਆ ਮੇਰੀਆਂ ਕਿਤਾਬਾਂ ਦੇ ਹੁੰਗਾਰੇ ਤੋਂ ਕਿ ਜਿਸ ਤਰ੍ਹਾਂ ਪਾਠਕਾਂ ਨੇ ਇਹਨਾਂ ਨੂੰ ਪਸੰਦ ਕੀਤਾ ਹੈ, ਜਿਸ ਤਰ੍ਹਾਂ ਵਾਰ-ਵਾਰ ਇਹਨਾਂ ਪੁਸਤਕਾਂ ਦੇ ਐਡੀਸ਼ਨ ਛਪੇ ਨੇ, ਉਸ ਤੋਂ ਮੈਨੂੰ ਲੱਗਿਆ ਵੀ ਆਉਣ ਵਾਲੀ ਪੀੜ੍ਹੀ ਨੂੰ ਜੇ ਅਸੀਂ ਇਤਿਹਾਸ ਪੜ੍ਹਾਉਣਾ ਹੈ, ਜੇ ਅਸੀਂ ਇਤਿਹਾਸ ਨੂੰ ਜੋੜਨਾ ਹੈ, ਉਹ ਇਸੇ ਢੰਗ ਨਾਲ ਹੀ ਪੜ੍ਹਾਇਆ ਜਾ ਸਕਦਾ ਹੈ, ਕਿਉਂਕਿ ਬਿਲਕੁਲ ਰੁਚੀ ਨਹੀਂ ਹੈ ਸਾਡੀ ਆਉਣ ਵਾਲੀ ਪੀੜ੍ਹੀਆਂ ਦੀ, ਇੱਕ ਤਰ੍ਹਾਂ ਨਾਲ ਉਹਨਾਂ ਵੱਲੋਂ ਤਾਂ ਇਤਿਹਾਸ ਮਰ ਰਿਹਾ ਹੈ। ਤਾਂ ਮੇਰੀ ਕੋਸ਼ਿਸ਼ ਹੈ ਵੀ ਇਸ ਨੂੰ ਫਿਕਸ਼ਨ ਕਰਕੇ, ਇਸ ਨੂੰ ਰੌਚਕ ਬਣਾ ਕੇ, ਇਹਨਾਂ ਦਾ ਨਾਵਲੀ ਰੂਪ ਦੇ ਕੇ ਪਾਠਕਾਂ ਨੂੰ ਜੇ ਅਸੀਂ ਇਹਦੇ ਨਾਲ ਜੋੜੀਏ ਤਾਂ ਅਸੀਂ ਪਾਠਕਾਂ ਨਵੀਂ ਪੀੜ੍ਹੀ ਨੂੰ ਆਪਣੀਆਂ ਜੜ੍ਹਾਂ ਨਾਲ, ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਜੋੜਨ 'ਚ ਬਹੁਤ ਸਹਾਈ ਹੋ ਸਕਦੇ ਹਾਂ। ਅਤੇ ਮੈਂ ਉਹਨਾਂ ਲੇਖਕਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਜੇ ਉਹ ਕਰ ਸਕਦੇ ਨੇ, ਜੇ ਉਹਨਾਂ 'ਚ ਸਮਰੱਥਾ ਹੈ, ਤਾਂ ਇਤਿਹਾਸ ਨੂੰ ਜਾਂ ਸਾਡੇ ਵਿਰਸੇ ਨੂੰ ਇਸ ਢੰਗ ਨਾਲ, ਰੌਚਕ ਢੰਗ ਨਾਲ ਉਹਦੀ ਫਿਕਸ਼ਨ ਕਰਕੇ ਜ਼ਰੂਰ ਆਉਣ ਵਾਲੀ ਪੀੜ੍ਹੀਆਂ ਲਈ ਅਸੀਂ ਕੁਝ ਸੌਖਾਲਾ ਕਰ ਸਕੀਏ ਵੀ ਉਹ ਸਾਡੇ ਇਤਿਹਾਸ ਨਾਲ ਜੁੜਨ। ਅਤੇ ਇਹ ਮੇਰੇ ਮਨ ਵਿੱਚ ਹੈ, ਜਿੰਨਾ ਚਿਰ ਵੀ ਕਰ ਸਕਦਾ ਮੈਂ, ਜਿੰਨਾ ਚਿਰ ਹੱਥ ਪੈਰ ਕੰਮ ਕਰਦੇ ਆ, ਜਿੰਨਾ ਚਿਰ ਸਾਹ ਚੱਲਦਾ, ਮੈਂ ਇਹ ਆਪਣਾ ਜਿਹੜਾ ਕਾਰਜ ਹੈ ਉਹ ਕਰਦਾ ਰਹੂੰਗਾ। ਇਹੀ ਹੈ ਵੀ ਅਸੀਂ ਸਮਾਜ ਲਈ ਕੁਝ ਨਾ ਕੁਝ ਕਰਕੇ ਜਾਈਏ। ਬਹੁਤ ਲੋਕ ਇਹ ਪੁੱਛਦੇ ਨੇ ਵੀ ਤੁਹਾਡੀ Punjabi ਸਾਹਿਤ ਨੂੰ ਦੇਣ ਜਾਂ Punjabi ਭਾਸ਼ਾ ਨੂੰ ਦੇਣ ਕੀ ਹੈ। ਮੈਂ ਅਕਸਰ ਕਿਹਾ ਕਰਦਾ ਵੀ ਅਸੀਂ ਕੀ ਦੇ ਸਕਦੇ ਹਾਂ ਆਪਣੀ ਮਾਂ ਬੋਲੀ ਨੂੰ? ਕੁਝ ਨਹੀਂ ਦੇ ਸਕਦੇ। ਅਸੀਂ ਤਾਂ ਉਹਨਾਂ ਤੋਂ ਪ੍ਰਾਪਤ ਕਰਦੇ ਹਾਂ, ਅਸੀਂ ਆਪਣਾ ਨਾਂ ਪ੍ਰਾਪਤ ਕਰਦੇ ਹਾਂ, ਅਸੀਂ ਉਹਨਾਂ ਨੂੰ ਲਿਖ ਲਿਖ ਕੇ ਅਸੀਂ ਲੋਕਾਂ ਵਿੱਚ ਜਾਣੇ ਜਾਂਦੇ ਹਾਂ। ਤੋ ਸਾਡਾ ਕੁਝ ਨਹੀਂ ਦੇਣਾ, ਅਸੀਂ ਉਹਨਾਂ ਤੋਂ ਬਹੁਤ ਕੁਝ ਲੈਂਦੇ ਹਾਂ। ਇਹ ਜਿਹੜੀਆਂ ਮੇਰੇ ਆਪਣੀਆਂ ਭਾਵਨਾਵਾਂ, ਮੈਂ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਅੱਜ ਕਰ ਸਕਦਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੇਰੀਆਂ ਗੱਲਾਂ ਸੁਣੀਆਂ, ਮਿਹਰਬਾਨੀ।